ਸੇਵਾ ਵਾਲੀ ਮੁਰਗੀ ਬਾਰੇ ਜੋ ਆਪਾਂ ਵੀਡੀਓ ਬਣਾਈ ਸੀ, ਉਸ ਤੇ ਕਮੈਂਟ ਆਏ ਸੀ ਕਿ ਜਿਹੜੀ ਮੁਰਗੀ ਆ ਉਹ ਕਿੰਨੇ ਆਂਡੇ ਦੇਣ ਤੋਂ ਬਾਅਦ ਕੁੜਕਦੀ ਆ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਬਾਰੇ ਹੀ ਗੱਲ ਕਰਾਂਗੇ ਤੇ ਨਾਲ ਦੀ ਨਾਲ ਕੁੜਕ ਮੁਰਗੀ ਬਾਰੇ ਹੋਰ ਵੀ ਦੋ ਤਿੰਨ ਜਾਣਕਾਰੀਆਂ ਤੁਹਾਨੂੰ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਦੇਖੋ, ਸਭ ਤੋਂ ਪਹਿਲਾਂ ਮੁਰਗੀ ਦਾ ਕੁੜਕਣਾ ਡਿਪੈਂਡ ਕਰਦਾ ਆ ਕਿ ਬਰੀਡ ਕਿਹੜੀ ਆ। ਇਹ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਮੁਰਗੀ ਦੇਖ ਰਹੇ ਆ, ਇਸ ਬਰੀਡ ਦੀ ਮੁਰਗੀ 12-13 ਆਂਡੇ ਦੇ ਕੇ ਕੁੜਕ ਜਾਂਦੀ ਆ। ਇਹ ਜੋ ਤੁਸੀਂ ਮੁਰਗੀ ਦੇਖ ਰਹੇ ਆ, ਇਹ ਆਪਣੇ ਕੋਲੇ ਪਿਛਲੇ 8-9 ਸਾਲ ਤੋਂ ਹੈਗੀ ਆ ਤੇ 8-9 ਸਾਲਾਂ ਦੇ ਵਿੱਚ ਆਪਾਂ ਇਸ ਮੁਰਗੀ ਤੋਂ ਕਾਫੀ ਵਾਰ ਬੱਚੇ ਆ ਜਿਹੜੇ ਕਢਵਾਏ ਨੇ। ਇਹ ਮੁਰਗੀ ਦੀ ਜਿਹੜੀ ਕਲਗੀ ਹੁੰਦੀ ਆ, ਤੁਸੀਂ ਦੇਖ ਸਕਦੇ ਆ, ਥੋੜ੍ਹੀ ਬੈਠਵੀਂ ਹੁੰਦੀ ਆ। ਵੈਸੇ ਤਾਂ ਇਹਨੂੰ ਸਾਡੇ ਇੱਧਰ ਅਸੀਲ ਮੁਰਗੀ ਹੀ ਕਹਿੰਦੇ ਆ, ਪਰ ਮੈਂ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ ਸੀ, ਉਸ ਦੇ ਵਿੱਚ ਕਈਆਂ ਨੇ ਮੈਨੂੰ ਕਮੈਂਟ ਕੀਤੇ ਕਿ ਇਹ ਅਸੀਲ ਮੁਰਗੀ ਨਹੀਂ ਹੈਗੀ। ਅਸਲ ਵਿੱਚ ਇਹ ਅਸੀਲ ਮੁਰਗੀ ਹੀ ਆ, ਜਾਂ ਕਹਿ ਲਓ ਕਿ ਅਸੀਲ ਮੁਰਗੀ ਦੀ ਭੈਣ ਹੀ ਆ। ਇਹ ਇਸ ਬਰੀਡ ਦੀ ਜਿਹੜੀ ਮੁਰਗੀ ਆ, ਇਹ 12-13 ਆਂਡੇ ਦੇ ਕੇ ਕੁੜਕ ਜਾਂਦੀ ਆ ਤੇ ਇਹ ਮੁਰਗੀ ਬੱਚੇ ਕਢਵਾਉਣ ਦੇ ਲਈ ਸਭ ਤੋਂ ਜ਼ਿਆਦਾ ਬੈਸਟ ਆ। ਮੈਂ ਪਰਸਨਲ, ਜਿਹੜੀ ਮੇਰੀ ਪਰਸਨਲ ਰਾਏ ਆ, ਉਹ ਤੁਹਾਨੂੰ ਇਹੀ ਆ ਕਿ ਚਾਹੇ ਤੁਸੀਂ RIR breed ਦੀਆਂ ਮੁਰਗੀਆਂ ਰੱਖੀਆਂ ਹੋਈਆਂ ਨੇ, ਚਾਹੇ ਤੁਸੀਂ ਬਲੈਕ ਆਸਟਰੋਲਪ ਰੱਖੀਆਂ ਹੋਈਆਂ ਨੇ, ਕੋਈ ਵੀ ਬਰੀਡ ਰੱਖੀ ਹੋਈ ਆ, ਪਰ ਉਸ ਦੇ ਵਿੱਚ ਇਸ ਬਰੀਡ ਦੀਆਂ ਮੁਰਗੀਆਂ ਜ਼ਰੂਰ ਰੱਖੋ ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਦਿਖਾਈ ਆ। ਉਹ ਮੁਰਗੀ 12-13 ਆਂਡੇ ਦੇ ਕੇ ਕੁੜਕ ਜਾਂਦੀ ਆ ਤੇ ਕੁੜਕਣ ਤੋਂ ਬਾਅਦ ਉਹ ਬੱਚੇ ਕਢਵਾਉਣ ਦੇ ਲਈ ਸਭ ਤੋਂ ਵਧੀਆ ਆ। ਇਸ ਤੋਂ ਬਿਨਾਂ ਜੋ ਤੁਸੀਂ ਵੀਡੀਓ ਦੇ ਵਿੱਚ ਮੁਰਗੀਆਂ ਦੇਖ ਰਹੇ ਹੋ, ਇਹ ਮੁਰਗੀਆਂ ਜਿਹੜੀਆਂ ਨੇ ਇਹ ਬਹੁਤ ਹੀ ਘੱਟ ਕੁੜਕਦੀਆਂ ਨੇ। ਕਿਤੇ ਹੋਇਆ 100 ਦੇ ਵਿੱਚੋਂ ਕੋਈ ਇੱਕ ਮੁਰਗੀ ਕੁੜਕਦੀ ਆ। ਤੇ ਜਿਹੜੀਆਂ ਇਹ ਮੁਰਗੀਆਂ ਨੇ, ਇਹ ਮੁਰਗੀਆਂ ਇਹ ਜਿਹੜੀਆਂ ਮੁਰਗੀਆਂ ਨੇ 22-23 ਆਂਡੇ ਦੇਣ ਤੋਂ ਬਾਅਦ ਹੀ ਕੁੜਕਦੀਆਂ ਨੇ ਤੇ ਬਹੁਤ ਘੱਟ ਕੁੜਕਦੀਆਂ ਨੇ। ਬੱਚੇ ਕਢਵਾਉਣ ਦੇ ਲਈ ਜਿਹੜੀ ਸਭ ਤੋਂ ਵਧੀਆ ਮੁਰਗੀ ਆ, ਉਹ ਇਹ ਵਾਲੀ ਆ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਸਕਰੀਨ ਤੇ ਦੇਖ ਰਹੇ ਆ। ਹੁਣ ਆਪਾਂ ਇਸ ਮੁਰਗੀ ਨੂੰ ਬਿਠਾਇਆ ਹੋਇਆ ਆ ਆਂਡਿਆਂ ਤੇ। ਹੁਣ ਸ਼ਾਮ ਦਾ ਟਾਈਮ ਸੀ, ਆਪਾਂ ਮੁਰਗੀ ਨੂੰ ਉਠਾਇਆ। ਕਈ ਵਾਰ ਤਾਂ ਮੁਰਗੀ ਜਿਹੜੀ ਹੈ ਖੁਦ ਵੀ ਉੱਠ ਜਾਂਦੀ ਆ, ਕਿਉਂਕਿ ਇਸ ਤੋਂ ਆਪਾਂ ਕਈ ਵਾਰ ਬੱਚੇ ਆ ਜਿਹੜੇ ਕਢਵਾਏ ਨੇ। ਬਾਕੀ ਤੁਸੀਂ ਨਿਸ਼ਾਨੀ ਦੇਖ ਸਕਦੇ ਆ, ਇਸ ਦੇ ਕੋਲ ਜਦੋਂ ਤੁਸੀਂ ਜਾਓਗੇ ਇਹ ਜਿਹੜੀ ਮੁਰਗੀ ਆ ਥੋੜ੍ਹੀ ਫੁੱਲੀ ਫੁੱਲੀ ਰਹੂਗੀ, ਆਪਣੇ ਖੰਭ ਆ ਜਿਹੜੇ ਖਿਲਾਰ ਕੇ ਰੱਖੂਗੀ ਜਦੋਂ ਕੁੜਕੀ ਹੁੰਦੀ ਆ। ਇਹ ਜਿਹੜੀਆਂ ਗੱਲਾਂ ਮੈਂ ਇਸ ਲਈ ਦੱਸ ਰਹੀ ਹਾਂ ਕਿਉਂਕਿ ਜਿਹੜੇ ਇਸ ਕੰਮ ਦੇ ਵਿੱਚ ਬਿਲਕੁਲ ਨਵੇਂ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਮੁਰਗੀ ਆ ਜਿਹੜੀ ਕੁੜਕੀ ਆ ਉਸ ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ। ਇਹ ਤੁਸੀਂ ਦੇਖ ਸਕਦੇ ਆ, ਹੁਣ ਇਸ ਟਾਈਮ ਇਹ ਭੱਜੀ ਦੌੜੀ ਫਿਰ ਰਹੀ ਆ ਕਿਉਂਕਿ ਇਸ ਨੇ ਸਿਰਫ ਆਪਣੇ ਦਾਣੇ ਵਗੈਰਾ ਚੁਗਣੇ ਨੇ। ਥੋੜ੍ਹੇ ਜਿਹੇ 5-7 ਮਿੰਟ ਦੇ ਵਿੱਚ ਦਾਣੇ ਵਗੈਰਾ ਖਾ ਕੇ ਇਸ ਨੇ ਫਿਰ ਦੁਬਾਰਾ ਤੋਂ ਜਾ ਕੇ ਆਪਣੇ ਆਂਡਿਆਂ ਦੇ ਉੱਤੇ ਬੈਠ ਜਾਣਾ ਆ। ਦੇਖੋ, ਜੇਕਰ ਤੁਸੀਂ ਵੀ ਘਰੇ ਹੀ ਮੁਰਗੀਆਂ ਤੋਂ ਬੱਚੇ ਕਢਵਾਉਣਾ ਚਾਹੁੰਦੇ ਹੋ ਤਾਂ ਇਸ ਬਰੀਡ ਦੀ ਮੁਰਗੀ ਆ ਜਿਹੜੀ ਜ਼ਰੂਰ ਰੱਖੋ। ਇਸ ਬਰੀਡ ਦੀਆਂ ਮੁਰਗੀਆਂ ਨੂੰ ਬਿਮਾਰੀ ਵੀ ਬਹੁਤ ਘੱਟ ਲੱਗਦੀ ਆ। ਸੋ ਸ਼ਾਮ ਦਾ ਟਾਈਮ ਆ, ਹੁਣ ਮੁਰਗੀ ਨੇ ਦਾਣੇ ਆ ਜਿਹੜੇ ਚੁਗ ਲਏ ਤੇ ਵਾਪਸ ਜਾ ਕੇ ਆਪਣੇ ਆਂਡਿਆਂ ਤੇ ਇਸ ਨੇ ਬੈਠ ਜਾਣਾ ਆ। ਬਹੁਤ ਹੀ ਸਮਝਦਾਰ ਮੁਰਗੀ ਹੈ ਉਹ। ਬਾਕੀ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।